ਪੁੱਤ ਰੂਪ ਹਾਂਜੀ ਦਾਦੀ ਪੁੱਤ ਪੋ ਮੀਨਾ ਚੂਹ ਹੋਣ ਵਾਲਾ ਬੱਚਿਆਂ ਨੂੰ ਨਾਲ ਲੈ ਕੇ ਦੋ ਘੜੀ ਸਾਹਿਬ ਜਾਦੇ ਨੂੰ ਧਿਆਆ ਕਰੋ ਦਾਦੀ ਠੰਡ ਥੋੜੀ ਜਿਆਦਾ ਨਾ ਇਸ ਕਰਕੇ ਮੈਂ ਸੋਚਿਆ ਇਹ ਸੀਤ ਇਹ ਠੰਡ ਸਾਡਾ ਸਿਮਰ ਨਾਏ ਜਿਹਦਾ ਕੋਈ ਫਕੀਰ ਮਾਲਾ ਫਿਰਦਾ ਨਾ ਰੱਬ ਨੂੰ ਧਿਆਂਦਾ ਹੈ ਉਹ ਨੂੰ ਰੱਬ ਜੀ ਆਂਦਾ ਹੈ ਉੱਦੈ ਇਹ ਠੰਡ ਸਾਨੂੰ ਯਾਦ ਕਰਾਂਦੀ ਹੈ ਕਿ ਧਨ ਮਾ ਗੁਜਰੀ ਉਹ ਪੈਰ ਕਿੱਦਾਂ ਸਨ ਹੋਏ ਹੋਣਗੇ ਤੇ ਹੱਥ ਕਿੱਦਾਂ ਠਰਦੇ ਹੋਣਗੇ ਉਹ ਬੁਲੀਆਂ ਕਿੱਦਾਂ ਸਿਰਖ ਹੁੰਦੀਆਂ ਹੋਣਗੀਆਂ ਰੋਜ਼ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਵਾਹੀ ਵੀ ਵਾਹੀ ਵੀ ਚਿਲੋ ਅਜਾਈਆਂ ਤੇ ਬੈਠੋ ਨਿੱਕ ਬੈਠੋ ਤੇ ਠੰਡਾ ਪੁਰਜ ਜ਼ਰੂਰ ਸਿਮਰੋ ਯਕੀਨ ਕਰਿਓ ਇਹ ਹੱਥ ਨਹੀਂ ਜਾਏਗਾ ਮਾਵਾਂ ਨੂੰ ਇੱਕ ਬੇਨਤੀ ਐ ਜਦੋਂ ਬੱਚਿਆਂ ਦੇ ਬਹੁਤ ਗਿਲਾਈ ਪਾਣੇ ਹੋ ਨਾ ਤਾਂ ਠੰਡਾ ਬਰਜ ਸੁੱਤੇ ਚਲਾ ਕੇ ਜਾਇਆ ਕਰੋ ਉਹਨਾਂ ਨੂੰ ਯਾਦ ਕਰਾਇਆ ਕਰੋ ਕਿ ਮੇਰੇ ਸਤਿਗੁਰੂ ਦੇ ਲਾਲਾ ਨੂੰ ਤਿੰਨ ਦਿਨ ਪ੍ਰਸ਼ਾਦਾਂ ਨਹੀਂ ਸੀ ਮਿਲੇ ਜਦੋਂ ਤੁਸੀਂ ਸੋਣੀ ਬਿਸਤਰਾ ਚ ਪਾਣੇ ਹੋ ਨਾ ਉਦੋਂ ਚੇਤਕੇ ਕਰਿਆ ਕਰੋ ਉਹ ਦੀਆਂ ਰਾਤਾਂ ਕੁੱਕਰ ਪੈ ਰਿਆ ਤੇ ਮੇਰੇ ਸਤਿਗੁਰੂ ਦੇ ਨਾਲ ਕੋਸ਼ਿਸ਼ ਤੇ ਸਤੇ ਅਰੇ ਰਾਤ ਤੇ ਗਰੂਗੇ ਨਾ ਬੜਾ ਠੰਡਾ ਬੂਝ ਫੁੱਲ ਤੇ ਰਹੇਗਾ ਤੇ ਬੁੱਟੇ ਹਰੇ ਰਹਿਣਗੇ